ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਅਲੱਗ-ਅਲੱਗ ਥਾਵਾਂ ਤੇ ਸੰਗਤਾਂ ਵੱਲੋਂ ਲੰਗਰ ਵੀ ਲਗਾਏ ਜਾ ਰਹੇ ਨੇ। ਸੋ ਇਹ ਇਸ਼ਨਾਨ ਘਰ ਜਥਾ ਗੁਰਦੁਆਰਾ ਟਾਹਲੀ ਸਾਹਿਬ, ਜਿਨ੍ਹਾਂ ਸੰਗਤਾਂ ਵੱਲੋਂ ਅੱਜ ਇਹ ਜਗ੍ਹਾ ਤੇ ਲੰਗਰ ਲਗਾਏ ਜਾ ਰਹੇ ਨੇ। ਸੋ ਇਹ ਤਸਵੀਰਾਂ ਦੇਖੋ, ਜਿੱਥੇ ਨਾਲ ਦੇ ਨਾਲ ਸੰਗਤਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਇਆ ਜਾ ਰਿਹਾ। ਸਰਹੰਦ ਵਿਖੇ ਜਿੱਥੇ ਬਾਸ਼ਲ ਬੇਗ ਤੇ ਸ਼ਾਸ਼ਲ ਬੇਗ ਜਿਹੜੇ ਦੋ ਜਲਾਦ ਸੀਗੇ, ਜਿਨ੍ਹਾਂ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਉਸ ਤੋਂ ਬਾਅਦ ਗੱਲ ਕਰ ਲਈਏ ਬਾਬਾ ਨੂਰਾ ਮਾਹੀ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਦਸ਼ਮੇਸ਼ ਪਿਤਾ ਨੂੰ ਦਿੰਦੇ ਹੋਏ। ਸੋ ਇਤਿਹਾਸ ਦੇ ਨਾਲ ਨਾਲ ਵੀ ਸੰਗਤਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ। ਨਵਾਬ ਸ਼ੇਰ ਖਾਂ ਜੋ ਮਲੇਰਕੋਟਲਾ ਵਿਖੇ ਜਿਸ ਨੂੰ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਸੀਗਾ। ਉਸ ਤੋਂ ਬਾਅਦ ਦੀਵਾਨ ਟੋਡਰਮਲ ਜੀ ਦੀ ਗੱਲ ਕਰ ਲਈਏ, ਜਿਨ੍ਹਾਂ ਨੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਸੰਸਕਾਰ ਵਾਸਤੇ ਜਗ੍ਹਾ ਖਰੀਦੀ ਸੀਗੀ। ਸੋ ਇਹਨਾਂ ਨੂੰ ਸ਼ਹਾਦਤਾਂ ਨੂੰ ਸਮਰਪਿਤ ਅੱਜ ਇਹਨਾਂ ਨੇ ਲੰਗਰ ਲਗਾਇਆ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਤੁਹਾਡਾ ਜਥੇ ਦਾ?
ਜਗਜੀਤ ਸਿੰਘ ਖਾਲਸਾ ਮਰਾਣਾ, ਸੇਵਕ ਜਥਾ ਇਸ਼ਨਾਨ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਸਾਹਿਬ ਵਿਖੇ।
ਅੱਜ ਦਾ ਦਿਨ ਤੇਰਾਂ ਪੋਹ ਸ਼ਹਾਦਤਾਂ ਹੋਈਆਂ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਸੋ ਉਹਨਾਂ ਨੂੰ ਸਮਰਪਿਤ ਤੁਸੀਂ ਅੱਜ ਲੰਗਰ ਲਗਾਏ ਹੋ।
ਹਾਂਜੀ, ਸਾਰੇ ਜਥੇ ਵੱਲੋਂ ਇਕੱਤਰ ਹੋ ਕੇ ਜੀ ਹਰ ਸਾਲ ਦੀ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਨੂੰ ਸਮਰਪਿਤ ਉਹਨਾਂ ਦੀ ਮਿੱਠੀ ਪਿਆਰੀ ਯਾਦ ਦੇ ਵਿੱਚ ਉਹਨਾਂ ਦੀ ਸ਼ਹੀਦੀ ਨੂੰ ਸਜਦਾ ਕਰਦੇ ਹੋਏ ਸੇਵਕ ਜਥਾ ਇਸ਼ਨਾਨ ਗੁਰਦੁਆਰਾ ਟਾਹਲੀ ਸਾਹਿਬ ਸੰਤੋਖਸਰ ਵੱਲੋਂ ਹਰ ਸਾਲ ਇਹ ਲੰਗਰ ਲਗਾਇਆ ਜਾਂਦਾ ਜੀ। ਅੱਜ ਦੇ ਦਿਨ ਸਾਡੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਲਖਤੇ ਜਿਗਰ ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ, ਉਹਨਾਂ ਦੇ ਸਮਰਪਿਤ ਇਹ ਲੰਗਰ ਜੋ ਹਨ ਉਹ ਆਯੋਜਿਤ ਕੀਤਾ ਜਾਂਦਾ ਜੀ।
ਕਿੱਦਾਂ ਯਾਦ ਕਰ ਰਹੇ ਹੋ ਉਹਨਾਂ ਦੀ ਸ਼ਹਾਦਤਾਂ ਨੂੰ, ਕਿਉਂਕਿ ਨਿੱਕੀ ਉਮਰ ਦੇ ਵਿੱਚ ਆਪਣਾ ਧਰਮ ਲਈ, ਸਾਡੇ ਦੇਸ਼ ਖਾਤਰ ਆਪਣਾ ਉਹਨਾਂ ਨੇ ਸਾਰਾ ਸਰਬੰਸ ਵਾਰ ਦਿੱਤਾ। ਛੋਟੇ ਸਾਹਿਬਜ਼ਾਦੇ ਸੱਤ ਤੇ ਨੌ ਸਾਲ, ਅੱਜ ਪੂਰੇ ਦੇਸ਼ ਦੇ ਵਿੱਚ ਅੱਜ ਕਹਿ ਲਈਏ ਕਿ ਸਿੱਖਾਂ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਇਹਦੇ ਬਾਰੇ, ਕਿਉਂਕਿ ਸਭ ਤੋਂ ਨਿੱਕੀ ਉਮਰ ਦੇ ਵਿੱਚ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ। ਫਿਰ ਕਹਿ ਲਈਏ ਕਿ ਅੱਜ ਜੇਕਰ ਆਪਾਂ ਸਿਰ ਤੇ ਦਸਤਾਰਾਂ ਸਜਾਈਆਂ ਤੇ ਉਹਨਾਂ ਦੀ ਬਦੌਲਤ ਸਿਰ ਤੇ ਸਜਾਈਆਂ।
ਇਹ ਬਿਲਕੁਲ ਇਹ 'ਚ ਦੋ ਰਾਵਾਂ ਨਹੀਂ ਜੀ, ਜਿਹੜੀ ਅੱਜ ਸਾਡੇ ਸਿਰ ਤੇ ਦਸਤਾਰ ਹੈ ਉਹ ਕਲਗੀਧਰ ਪਿਤਾ ਮਹਾਰਾਜ ਜੀ ਦੇ ਸਰਬੰਸ ਜੋ ਵਾਰਿਆ ਉਸ ਕਰਕੇ ਸਾਡੇ ਸਿਰ ਤੇ ਦਸਤਾਰ ਹੈ ਸੱਜੀ ਹੈ। ਅੱਜ ਦੇ ਦਿਨ ਵੇਖੋ ਜਿਹੜੀ ਉਹਨਾਂ ਦੀ ਸ਼ਹਾਦਤ ਹੈ ਉਹ ਤਾਂ ਕਦੀ ਵੀ ਭੁਲਾਈ ਨਹੀਂ ਜਾ ਸਕਦੀ, ਪਰ ਅੱਜ ਦੇ ਦਿਨ ਵਿਸ਼ੇਸ਼ ਜੋ ਹੈ ਉਹਨਾਂ ਨੂੰ ਸਿਜਦਾ ਕੀਤਾ ਜਾਂਦਾ ਹੈ ਕਿ ਅੱਜ ਦੇ ਦਿਨ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਗਿਆ ਸੀ। ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਆਪਣੇ ਵਡੇਰਿਆਂ ਕੋਲ ਸਿੱਖਿਆ ਲੈਣੀ ਚਾਹੀਦੀ ਹੈ ਅਤੇ ਆਪਣੇ ਛੋਟੇ ਬੱਚਿਆਂ ਨੂੰ ਕੌਮ ਦਾ ਇਤਿਹਾਸ ਦੱਸਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਲਖਤੇ ਜਿਗਰ ਮਹਾਰਾਜ ਸਾਹਿਬ ਜੀ ਦੇ ਸਨ, ਨੌ ਸਾਲ ਦੀ ਅਤੇ ਸੱਤ ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਨੇ ਸ਼ਹੀਦੀ ਦਿੱਤੀ ਸੀ, ਸਭ ਤੋਂ ਛੋਟੇ ਸ਼ਹੀਦ ਅਤੇ ਸਭ ਤੋਂ ਵੱਡੀ ਉਮਰ ਦੇ ਬਾਬੇ ਸਾਡੇ ਹੋਏ ਹਨ। ਉਹਨਾਂ ਦੀ ਸ਼ਹੀਦਾਂ ਨੂੰ ਆਪਾਂ ਸਜਦਾ ਕਰਦੇ ਹਾਂ। ਸਾਨੂੰ ਆਪਣੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਜ਼ਰੂਰ ਜਾਣੂ ਕਰਵਾਉਣਾ ਚਾਹੀਦਾ ਹੈ। ਸਾਨੂੰ ਲੋਕਾਂ ਦੇ ਘਰਾਂ ਦੇ ਵਿੱਚ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਮਤਲਬ ਕਿ ਜਿਸ ਤਰ੍ਹਾਂ ਹੀ ਅੱਗੇ ਇੱਕ ਵਿਚਾਰ ਕਰ ਰਹੇ ਸੀ ਵੀ ਅਸੀਂ ਕ੍ਰਿਸਮਸ ਦੇ ਮੌਕੇ ਬੱਚਿਆਂ ਨੂੰ ਸ਼ਾਂਤਾ ਕਲੋਜ਼ ਬਣਾ ਕੇ ਉਹ ਨਹੀਂ ਦਿਖਾਉਣਾ ਚਾਹੀਦਾ। ਛੋਟੇ ਛੋਟੇ ਬੱਚਿਆਂ ਨੂੰ ਨਿਹੰਗ ਸਿੰਘ ਬਾਣੇ ਦੇ ਵਿੱਚ ਅਤੇ ਬੱਚਿਆਂ ਦੀ ਸ਼ਹੀਦੀ ਬਾਰੇ ਜਾਣੂ ਕਰਾ ਕੇ ਇਹ ਸ਼ਹਾਦਤ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ ਬਾਬਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਹੀ ਪਾਵਨ ਪਵਿੱਤਰ ਦਿਹਾੜਾ ਜੀ। ਅੱਜ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਦਾ ਸ਼ਹੀਦੀ ਗੁਰਪੁਰਬ ਹੈ। ਵੇਖੋ ਜੀ, ਜਿਵੇਂ ਸੰਗਤਾਂ ਵਿੱਚ ਉਤਸ਼ਾਹ ਵਾ, ਤੁਸੀਂ ਆਪ ਹਿਸਾਬ ਲਾ ਸਕਦੇ ਹੋ ਵੀ ਹਰ ਥਾਂ ਥਾਂ ਤੇ ਹਰ ਜਗ੍ਹਾ ਦੇ ਉੱਤੇ ਜਿਹੜਾ ਵਾ ਗੁਰੂ ਮਹਾਰਾਜ ਨੂੰ ਯਾਦ ਕੀਤਾ ਜਾ ਰਿਹਾ। ਇਹ ਯਾਦ ਤਾਂ ਹੀ ਕੀਤਾ ਜਾ ਰਿਹਾ ਕਿ ਸਾਡੇ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ ਨੇ, ਸਾਡੇ ਵੱਡਿਆਂ ਨੇ ਜਿਹੜਾ ਵਾ ਬਲੀਦਾਨ ਦਿੱਤਾ ਵਾ, ਜਿਹੜੀ ਕਿ ਸਿੱਖ ਕੌਮ ਨੂੰ, ਇੱਥੋਂ ਤੱਕ ਕਿ ਹਿੰਦੁਸਤਾਨ ਹਰ ਕਿਸੇ ਸਰਕਾਰ ਨੂੰ ਜੋ ਵੀ ਆ, ਇਹ ਅੱਜ ਜੇ ਬਦੌਲਤ ਬੈਠੀ ਹੈ ਤੇ ਸਾਡੇ ਸਿੱਖ ਕੌਮ ਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਉਹਨਾਂ ਦੇ ਬੱਚੇ ਤੇ ਉਹਨਾਂ ਦੇ ਪਰਿਵਾਰ ਕਰਕੇ ਹੀ ਸਾਡੇ ਕੋਲ ਸਾਰੇ ਕੁਝ ਬੈਠੇ ਆ। ਬਾਕੀ ਸਭ ਤੋਂ ਪਹਿਲੀ ਗੱਲ ਹੈ ਵੀ ਘਰ ਘਰ ਦੇ ਵਿੱਚ ਇਹ ਪ੍ਰਚਾਰ ਕਰਨਾ ਚਾਹੀਦਾ ਵਾ ਵੀ ਸਰਹੰਦ ਦੇ ਦਰਸ਼ਨ ਆਪਾਂ ਆਪਣੇ ਬੱਚਿਆਂ ਨੂੰ ਕਰਾਈਏ ਤੇ ਇਤਿਹਾਸ ਬਾਰੇ ਜਾਣੂ ਕਰਾਈਏ ਵੀ ਸਾਡੇ ਜੋ ਵੱਡਿਆਂ ਨੇ, ਪੁਰਖਾਂ ਨੇ ਜੋ ਵੀ ਬਲੀਦਾਨ ਦਿੱਤੇ ਨੇ, ਉਹ ਕਿਸ ਤਰ੍ਹਾਂ ਦਿੱਤੇ ਨੇ। ਜਦੋਂ ਸਾਡੇ ਬੱਚਿਆਂ ਨੂੰ ਪਤਾ ਹੋਏਗਾ, ਸਾਡੀ ਪੀੜ੍ਹੀ ਨੂੰ ਪਤਾ ਹੋਏਗਾ, ਉਹ ਪਤਿਤ ਪੁਣੇ ਵੱਲ ਤੇ ਨਸ਼ੇ ਵੱਲ ਨਹੀਂ ਜਾਣਗੇ। ਮੈਂ ਇਹੋ ਬੇਨਤੀ ਕਰੂੰਗਾ ਸਾਰਿਆਂ ਨੂੰ ਵੀ ਅੱਜ ਦੇ ਦਿਹਾੜੇ ਤੇ ਆਪਾਂ ਨਸ਼ੇ ਨੂੰ ਤਿਆਗ ਕੇ, ਪਤਿਤ ਪੁਣੇ ਨੂੰ ਤਿਆਗ ਕੇ ਤੇ ਗੁਰੂ ਵਾਲੇ ਬਣੀਏ ਤੇ ਗੁਰੂ ਦੇ ਲੜ ਲੱਗੀਏ।
ਅੱਛਾ, ਕਹਿਣਾ ਚਾਹੀਦਾ ਕਿ ਇਹ ਜਿਹੜੇ ਦਿਨ ਹੁੰਦੇ, ਸ਼ਹੀਦੀ ਦਿਹਾੜੇ ਹੁੰਦੇ ਆ, ਇਹ ਦਿਨਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਸਰਹੰਦ ਦੀ ਧਰਤੀ ਤੇ ਲੈ ਕੇ ਜਾਣਾ ਚਾਹੀਦਾ।
ਹਾਂਜੀ ਭਾਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਸਰਹੰਦ ਦੀ ਧਰਤੀ ਤੇ ਜਾਣ ਦੇ ਨਾਲ ਕਮ ਸੇ ਕਮ ਸਾਡੇ ਬੱਚਿਆਂ ਨੂੰ ਇੰਨਾ ਤੇ ਪਤਾ ਹੋਊਗਾ ਨਾ ਵੀ ਸਾਡੀ ਜਿਹੜੀ ਐਡੀ ਵੱਡੇ ਜਿਹੜੇ ਯੋਧਿਆਂ ਨੇ ਕੁਰਬਾਨੀ ਕੀਤੀ ਆ, ਉਹ ਕੀ ਕੁਰਬਾਨੀ ਆ। ਉਹਨਾਂ ਨੂੰ ਉਤਸ਼ਾਹ ਮਿਲੇਗਾ ਤੇ ਉਹਨਾਂ ਨੂੰ ਪ੍ਰੇਰਣਾ ਮਿਲੇਗੀ ਇਹ ਚੀਜ਼ ਦੀ ਵੀ ਜੇ ਛੋਟੇ ਸਾਹਿਬਜ਼ਾਦੇ ਸੱਤ ਸਾਲ ਦੇ ਤੇ ਨੌਂ ਸਾਲ ਦੇ ਬੱਚੇ ਜਿਹੜੇ ਨੇ ਉਹ ਕੁਰਬਾਨੀ ਕਰ ਸਕਦੇ ਨੇ ਤੇ ਅਸੀਂ ਕਿਵੇਂ ਨਹੀਂ ਕਰ ਸਕਦੇ। ਦੂਜੇ ਨੰਬਰ ਤੇ ਜਦੋਂ ਅਸੀਂ ਇਸ ਇਤਿਹਾਸ ਦੇ ਜਾਂ ਹੋਰ ਚੀਜ਼ ਬਾਰੇ ਜਾਣੂ ਕਰਾਵਾਂਗੇ, ਉਹਦੇ ਨਾਲ ਕਮ ਸੇ ਕਮ ਇਸ ਚੀਜ਼ ਦੀ ਸ਼ਰਮ ਜ਼ਰੂਰ ਹੋਏਗੀ ਸਾਡੇ ਬੱਚਿਆਂ ਨੂੰ ਜਾਂ ਸਾਡੇ ਪਰਿਵਾਰ ਨੂੰ ਕਿ ਅਸੀਂ ਆਪਣੇ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਆਪਾਂ ਕੇਸਾਂ ਦੀ ਬੇਅਦਬੀ ਤਾਂ ਨਹੀਂ ਕਰਨੀ ਕਿ ਛੋਟੇ ਛੋਟੇ ਬੱਚਿਆਂ ਨੇ ਸਾਡੇ ਕੇਸਾਂ ਕਰਕੇ, ਸਿੱਖੀ ਧਰਮ ਕਰਕੇ ਆਪਣਾ ਜਿਹੜਾ ਵਾ ਪਰਿਵਾਰ, ਆਪਣੀ ਜਿੰਦ ਜਾਨ ਜਿਹੜੀ ਆ ਉਹ ਨਿਛਾਵਰ ਕਰ ਦਿੱਤੀ।
ਬਾਬਾ ਜੀ, ਕਈ ਨੌਜਵਾਨ ਹੈਗੇ ਜਿਨ੍ਹਾਂ ਦੇ ਨਾਮ ਪਿੱਛੇ ਸਿੰਘ ਲੱਗਦਾ ਆ, ਸਿਰ ਤੇ ਦਸਤਾਰਾ ਵੀ ਸਜਾਉਂਦੇ ਆ, ਪਰ ਆਪਾਂ ਦਾੜੀਆਂ ਕੱਟੀਆਂ ਹੁੰਦੀਆਂ ਜਾਂ ਕੇਸ ਕਤਲ ਕੀਤੇ ਹੁੰਦੇ ਆ। ਅੱਜ ਕੇਸਾਂ ਖਾਤਰ ਮਹਾਨ ਸ਼ਹਾਦਤਾਂ ਦਿੱਤੀਆਂ ਜਿਹਨੇ ਜਰਨੈਲ ਰਹੇ ਵੱਡੇ ਵੱਡੇ, ਉਹਨਾਂ ਨੇ ਕੇਸਾਂ ਖਾਤਰ ਕਹਿ ਲਈਏ ਕਿ ਆਪਣਾ ਸਾਰਾ ਸਰਬੰਸ ਵੀ ਵਾਰਿਆ। ਗੁਰੂ ਗੋਬਿੰਦ ਸਿੰਘ ਪਿਤਾ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੇਖੋ ਜੀ, ਉਹਨਾਂ ਨੂੰ ਤਾਂ ਸਭ ਤੋਂ ਵੱਡਾ ਸੁਨੇਹਾ ਵਾ ਵੀ ਜਿਨ੍ਹਾਂ ਨੇ ਬਗੈਰ ਕਿਸੇ ਲਾਲਚ ਤੋਂ, ਬਗੈਰ ਕਿਸੇ ਡਰ ਤੋਂ, ਕਿਸੇ ਵੀ ਚੀਜ਼ ਤੋਂ ਬੇਖੌਫ ਹੋ ਕੇ ਆਪਣੀ ਕੁਰਬਾਨੀ ਦਿੱਤੀ। ਕਾਹਦੇ ਕਰਕੇ ਦਿੱਤੀ? ਕੇਸਾਂ ਕਰਕੇ। ਜੇ ਛੋਟੇ ਛੋਟੇ ਬੱਚੇ ਜਾਂ ਗੁਰੂ ਕਲਗੀਧਰ ਪਾਤਸ਼ਾਹ ਚਾਹੁੰਦੇ ਤੇ ਕੀ ਗੱਲ ਉਹ ਵੀ ਅੱਜ ਆਪਣੇ ਮਾਣ ਸਕਦੇ, ਆਨੰਦ ਮਾਣ ਸਕਦੇ, ਪਰ ਉਹਨਾਂ ਨੇ ਕਾਹਦੇ ਵਾਸਤੇ ਕੀਤਾ? ਸਿਰਫ ਸਿੱਖ ਕੌਮ ਵਾਸਤੇ। ਸਾਨੂੰ ਇਸ ਚੀਜ਼ ਬਾਰੇ ਸ਼ਰਮ ਆਉਣੀ ਚਾਹੀਦੀ ਆ, ਆਪਾਂ ਨੂੰ ਇੱਕ ਵਾਰੀ ਝਾਤੀ ਮਾਰਨੀ ਚਾਹੀਦੀ ਆਪਣੇ ਪੁਰਾਣੇ ਇਤਿਹਾਸ ਤੇ ਵੀ ਸਾਡੇ ਜਿਹੜੇ ਗੁਰੂਆਂ ਨੇ, ਸਾਡੇ ਪੁਰਖਾਂ ਨੇ ਜਾਂ ਸਾਡੇ ਬ- ਗੁਰੂ ਸਾਹਿਬ ਦੇ ਬੱਚਿਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਤਾਂ ਸਾਨੂੰ ਦਾੜ੍ਹੀ ਕੱਟ ਕਰਨ ਲੱਗਿਆ ਸ਼ਰਮ ਆਉਣੀ ਚਾਹੀਦੀ ਆ। ਕਮ ਸੇ ਕਮ ਹੋਰ ਕੁਝ ਨਹੀਂ, ਅਸੀਂ ਆਪਣਾ ਸਿੱਖੀ ਸਰੂਪ ਤੇ ਪੂਰਾ ਰੱਖ ਸਕਦੇ ਆ ਨਾ, ਜਿਹਦੇ ਨਾਲ ਹੋਰ ਕਿਸੇ ਨੂੰ ਜਾਂ ਪ੍ਰਭਾਵ ਪਵੇ ਵੀ ਇਹ ਕਮ ਸੇ ਕਮ ਸਿੱਖ ਜਾ ਰਿਹਾ। ਚਲੋ ਮੈਂ ਇਹ ਵੀ ਗੱਲ ਕਰਾਂ ਵੀ ਅੰਮ੍ਰਿਤਧਾਰੀ ਹੋਣਾ ਜ਼ਰੂਰੀ ਆ, ਪਰ ਕਮ ਸੇ ਕਮ ਸਾਬਤ ਸੂਰਤ ਹੋਣਾ ਤੇ ਬਹੁਤ ਜ਼ਰੂਰੀ ਹੈ ਨਾ ਜੀ। ਸਾਬਤ ਸੂਰਤ ਹੋਣਾ ਜਿਹੜਾ ਵਾ ਉਹ ਹਰ ਕਿਸੇ ਸਿੱਖ ਦੀ ਨਿਸ਼ਾਨੀ ਆ। ਤੇ ਉਹ ਇਹ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਆਪਾਂ ਇਹ ਯਾਦ ਕਰਦੇ ਆ ਵੀ ਛੋਟੇ ਸਾਹਿਬਜ਼ਾਦਿਆਂ ਨੇ ਜਾਂ ਉਹਨਾਂ ਨੇ ਕੁਰਬਾਨੀ ਦਿੱਤੀ ਆ ਤੇ ਅੱਜ ਸਾਡੇ ਸਿਰ ਤੇ ਪੱਗਾਂ ਨੇ ਤੇ ਦਾੜ੍ਹੀਆਂ ਸਾਡੀਆਂ ਬਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਇੱਕ ਪ੍ਰਣ ਲੈ ਲੈਣਾ ਚਾਹੀਦਾ ਅੱਜ ਦੇ ਦਿਨਾਂ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਨੂੰ ਯਾਦ ਕਰਕੇ ਕਿ ਅੱਜ ਤੋਂ ਬਾਅਦ ਅਸੀਂ ਕੇਸ ਦਾੜੀ ਕਤਲ ਨਹੀਂ ਕਰਾਵਾਂਗੇ, ਜਿਨ੍ਹਾਂ ਨੇ ਨਿੱਕੀ ਨਿੱਕੀ ਉਮਰ ਦੇ ਵਿੱਚ ਸ਼ਹਾਦਤਾਂ ਦੇ ਦਿੱਤੀਆਂ ਸਿਰਫ ਇੱਕ ਕੇਸਾਂ ਦੇ ਬਦਲੇ, ਆਪ ਕੌਮ ਦੇ ਬਦਲੇ। ਹਾਲਾਂਕਿ ਵਜੀਦ ਖਾਂ ਉਹਨਾਂ ਨੂੰ ਇਸਲਾਮ ਕਬੂਲ ਕਰਵਾਉਣਾ ਚਾਹੁੰਦਾ ਸੀ, ਪਰ ਉਹ ਬੱਚਿਆਂ ਨੇ ਆਪਣੀ ਸ਼ਹਾਦਤ ਨੂੰ ਯਾਦ ਰੱਖਿਆ, ਬੱਚਿਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਯਾਦ ਰੱਖਿਆ, ਇਸ ਕਰਕੇ ਉਹ ਨੀਹਾਂ ਦੇ ਵਿੱਚ ਖੜ ਗਏ ਬਿਨਾਂ ਕਿਸੇ ਡਰ ਤੋਂ। ਸੋ ਇਹ ਜਜ਼ਬਾ, ਇਹ ਦਲੇਰੀ, ਇਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ ਜਦੋਂ ਪਤਾ ਲੱਗਿਆ ਸੀਗਾ ਕਿ ਮੇਰੇ ਬੱਚਿਆਂ ਨੇ ਇਦਾਂ ਸ਼ਹਾਦਤ ਦਿੱਤੀ ਹੈ, ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਅਸਲ ਦੇ ਵਿੱਚ ਜੰਗ ਜਿਹੜੀ ਉਹ ਮੈਂ ਅੱਜ ਫਤਿਹ ਕੀਤੀ ਆ। ਬਾਬਾ ਜੀ ਨੂੰ ਪੁੱਛਿਆ ਗਿਆ ਤਾਂ ਜੰਗਾਂ ਆਪਾਂ ਹਰ ਇੱਕ ਫਤਿਹ ਕਰਦੇ ਆ, ਪਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਦੋਂ ਆਖਿਆ ਕਿ ਅਸਲੀ ਜਿਹੜੀ ਜੰਗ ਹੈ ਉਹ ਫਤਿਹ ਅੱਜ ਹੋਈ ਆ। ਇਸ ਕਰਕੇ ਉਹ ਜਗ੍ਹਾ ਦਾ ਨਾਮ ਫਤਿਹਗੜ੍ਹ ਸਾਹਿਬ ਹੈਗਾ ਆ। ਸੋ ਅੱਜ ਕਹਿ ਲਈਏ ਕਿ ਆਪਾਂ ਪ੍ਰਣ ਲੈ ਲਈਏ, ਆਪਾਂ ਸਾਬਤ ਸੂਰਤ ਹੋਈਏ, ਕੇਸਾਂ ਦੀ ਬੇਅਦਬੀ ਨਾ ਕਰੀਏ। ਅੱਜ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਜੁੜੇ ਰਹੋ Living India News ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, ਅੰਮ੍ਰਿਤਸਰ।